ਕਾਦੀਆਂ ਸ਼ਹਿਰ ਦੇ ਸਾਰੇ ਜਿੰਨੇ ਵੀ ਨੁਮਾਇੰਦੇ ਆ, ਉਹਨਾਂ ਨੂੰ ਸਤਿ ਸ੍ਰੀ ਅਕਾਲ। ਤੇ ਸ਼ਹਿਰ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕੋਈ ਵੀ ਠੱਗੀਆਂ ਚੋਰੀਆਂ ਜਿਹੜੀਆਂ ਉਹ ਨਹੀਂ ਹੋਣ ਦਿੱਤੀਆਂ ਜਾਏਗੀਆਂ। ਕੁਝ ਸਮਾਂ ਪਹਿਲਾਂ ਇੱਕ ਰਾਘਵ ਲੁਥਰਾ, ਉਹਦਾ ਭਰਾ ਤੇ ਇੱਕ ਚਾਚਾ, ਇਹਨਾਂ ਤਿੰਨਾਂ ਤਿੰਨਾਂ ਨੇ ਰਲ ਕੇ ਇੱਕ ਠੱਗੀ ਦੀ ਦੁਕਾਨ ਖੋਲ੍ਹੀ, ਜਿੱਥੇ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਲੋਕਾਂ ਨੂੰ ਵਿਆਜੀ ਦਿੰਦੇ ਸੀ ਤੇ ਸੋਨਾ ਰੱਖਦੇ ਸੀ ਜਾਂ ਪੈਸੇ ਲੈਂਦੇ ਸੀ। ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਲੋਕਾਂ ਤੋਂ ਇੱਕ ਕਰੋੜ ਬਾਨਵੇਂ ਲੱਖ ਦੀ ਠੱਗੀ ਮਾਰੀ ਤੇ ਬਤਾਲੀ ਤੋਂ ਬਤਾਲੀ ਤੋਲੇ ਸੋਨਾ ਇਹ ਲੈ ਕੇ ਤੇ ਉਸ ਤੋਂ ਬਾਅਦ ਜਿੰਦੇ ਮਾਰ ਕੇ ਫਰਾਰ ਹੋ ਗਏ, ਜਿਹਦੇ ਅਗੇਂਸਟ ਮੁਕੱਦਮਾ ਨੰਬਰ ਛੇ ਬਟਾ ਚੌਵੀ ਥਾਣਾ ਕਾਦੀਆਂ ਦਰਜ ਹੋਇਆ। ਤੇ ਅਸੀਂ ਤਫਤੀਸ਼ ਦੌਰਾਨ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਕੱਲ ਅੰਮ੍ਰਿਤਸਰ ਤੋਂ ਜਿਹੜਾ ਵਾ ਉਹ ਕਾਬੂ ਕੀਤਾ। ਉਹਦੀ ਜਿਹੜੀ ਆ ਬਰੀਕੀ ਨਾਲ ਪੁੱਛਗਿੱਛ ਅਸੀਂ ਕਰ ਰਹੇ ਹਾਂ। ਇਹਦਾ ਨਾਂ ਰਾਘਵ ਲੁਥਰਾ ਹੈ ਤੇ ਇਹ ਪ੍ਰੇਮ ਨਗਰ ਮਹੱਲਾ ਕਾਦੀਆਂ ਦਾ ਰਹਿਣ ਵਾਲਾ ਵਾ। ਇਸ ਵੇਲੇ ਜਿਹੜੇ ਇੱਥੋਂ ਸਭ ਜਿੰਦੇ ਮਾਰ ਕੇ ਤੇ ਇਹ ਪਰਿਵਾਰ ਸਮੇਤ ਕਿਤੇ ਅਣਦੱਸੀ ਜਗ੍ਹਾ ਤੇ ਚਲੇ ਗਏ ਸੀ। ਤੇ ਇਹਦੇ ਜਿਹੜੇ ਬਾਕੀ ਇੱਕ ਚਾਚਾ ਤੇ ਇੱਕ ਜਿਹੜਾ ਇਹਦਾ ਭਰਾ ਵਾ, ਉਹਨਾਂ ਨੂੰ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਵਾ ਉਹ ਜਲਦੀ ਕਾਬੂ ਕੀਤਾ ਜਾਏਗਾ। ਇਹਦਾ ਰਿਮਾਂਡ ਲਿਆ ਜੀ, ਤਿੰਨ ਦਿਨ ਦਾ ਰਿਮਾਂਡ ਕੋਰਟ ਨੇ ਦਿੱਤਾ ਹੈ ਤੇ ਉਹਦੇ ਤਹਿਤ ਇਹਨਾਂ ਕੋਲੋਂ ਜਿਹੜੀ ਹੋਰ ਪੁੱਛਗਿੱਛ ਕੀਤੀ ਹੈ। ਇਹਦਾ ਜਿਹੜਾ ਇੱਕ ਚਾਚਾ, ਉਹਦਾ ਨਾਮ ਹੈਗਾ ਕਰਨ ਲੁਥਰਾ ਤੇ ਇੱਕ ਇਹਦਾ ਭਰਾ ਹੈਗਾ, ਉਹਦਾ ਨਾਮ ਹੈਗਾ ਕੇਵਲ ਕ੍ਰਿਸ਼ਨ ਲੁਥਰਾ। ਤੇ ਦੋਵਾਂ ਦੇ ਜਿਹੜੇ ਇਹ ਹੈਗੇ ਦੋਵੇਂ, ਇੱਕ ਚਾਚਾ ਤੇ ਇੱਕ ਭਰਾ ਆ, ਇਹਨਾਂ ਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ।